ਅੱਜ ਨਗਰ ਮੋਹੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਹਲਕਾ ਇੰਚਾਰਜ ਜਸਕਰਨ ਸਿੰਘ ਦਿਓਲ ਪਹੁੰਚੇ, ਜਿੱਥੇ ਉਹਨਾਂ ਦੇ ਪਹੁੰਚਣ ਤੇ ਉਹਨਾਂ ਦੇ ਜੀ ਆਇਆਂ ਆਖਿਆ ਗਿਆ। ਇਸ ਮੌਕੇ ਤੇ ਜਸਕਰਨ ਸਿੰਘ ਦਿਓਲ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਵਿੱਚ ਅੱਗੇ ਹੋ ਕੇ ਸਹਾਇਤਾ ਕਰ ਰਹੀ ਹੈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਕਿ ਹੜ੍ਹ ਪੀੜਤਾਂ ਦੇ ਹਰ ਇੱਕ ਇਲਾਕੇ ਦਾ ਦੌਰਾ ਕਰ ਰਹੇ ਹਨ ਅਤੇ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਨ ਅਤੇ ਹਰ ਪਰਿਵਾਰ ਦੇ ਨਾਲ ਉਹਨਾਂ ਦੀ ਹਮਦਰਦੀ ਹੈ। ਇਸੇ ਲੜੀ ਦੇ ਤਹਿਤ ਉਹਨਾਂ ਦੇ ਦਿਸ਼ਾ ਨਿਰਦੇਸ਼ ਆਦੇਸ਼ ਤਹਿਤ ਅੱਜ ਉਹ ਨਗਰ ਮੋਹੀ ਵਿੱਚ ਨੌਜਵਾਨ ਆਗੂ ਜਗਦੀਪ ਸਿੰਘ ਦੀਪਾ ਦਿਓਲ ਦੇ ਨਾਲ ਪਹੁੰਚੇ ਹਨ, ਜਿੱਥੇ ਉਹਨਾਂ ਵੱਲੋਂ ਨਗਰ ਦੇ ਵਿੱਚ ਤਰਪਾਲਾਂ ਵੰਡੀਆਂ ਜਾ ਰਹੀਆਂ ਹਨ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਜਿੱਥੇ ਹਲਕਾ ਦਾਖਾ ਦੇ ਅੰਦਰ ਪਾਣੀ ਤਾਂ ਨਹੀਂ ਆਇਆ, ਵਾਹਿਗੁਰੂ ਦੀ ਕਿਰਪਾ ਰਹੀ, ਪਰ ਲੋਕਾਂ ਦੇ ਤੇਜ਼ ਮੀਂਹਾਂ ਦੇ ਕਾਰਨ ਘਰ ਚੋ ਰਹੇ ਹਨ, ਜਿਨ੍ਹਾਂ ਨੂੰ ਲੋੜ ਹੈ ਅੱਜ ਤਰਪਾਲਾਂ ਦੀ, ਤਾਂ ਜੋ ਉਹ ਆਪਣੇ ਘਰ ਦੀ ਛੱਤ ਨੂੰ ਢੱਕ ਕੇ ਆਰਾਮ ਨਾਲ ਅੰਦਰ ਬੈਠ ਸਕਣ। ਇਸੇ ਲੜੀ ਦੇ ਤਹਿਤ ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਨਗਰ ਨਿਵਾਸੀ ਅਤੇ ਜਗਦੀਪ ਸਿੰਘ ਦਿਓਲ ਦੇ ਨਾਲ ਉਹਨਾਂ ਦੇ ਨੌਜਵਾਨ ਸਾਥੀਆਂ ਦੀ ਟੀਮ ਮੌਜੂਦ ਸੀ। ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਹਲਕਾ ਇੰਚਾਰਜ ਨੌਜਵਾਨ ਆਗੂ ਜਸਕਰਨ ਸਿੰਘ ਦਿਓਲ ਨਾਲ ਅਤੇ ਜਗਦੀਪ ਸਿੰਘ ਦੀਪਾ ਦਿਓਲ ਨਗਰ ਮੋਹੀ ਤੋਂ ਕੀ ਕਹਿਣਾ ਹੈ ਉਹਨਾਂ ਦਾ। ਤੁਸੀਂ ਦੇਖ ਰਹੇ ਹੋ ਮੁੱਲਾਂਪੁਰ ਦਾਖਾ ਤੋਂ ਸਾਡੀ ਇਹ ਵਿਸ਼ੇਸ਼ ਰਿਪੋਰਟ।
ਚ ਮੀਂਹਾਂ ਨੇ ਬਹੁਤ ਨੁਕਸਾਨ ਕੀਤਾ ਵਾ, ਪਰ ਫਿਰ ਵੀ ਚਲੋ ਗੁਰੂ ਮਹਾਰਾਜ ਦੀ ਕਿਰਪਾ ਵੀ ਆਪਣੇ ਇਲਾਕੇ ਦੇ ਵਿੱਚ ਜਿਹੜਾ ਪਾਣੀ ਆ ਉਹ ਘਰਾਂ ਦੇ ਅੰਦਰ ਨਹੀਂ ਵੜਿਆ। ਪਰ ਰੋਜ਼ ਲਗਾਤਾਰ ਮੀਂਹ ਪੈਣ ਦੇ ਕਾਰਨ ਜਦੋਂ ਬਾਰ-ਬਾਰ ਛੱਤਾਂ ਤੇ ਮੀਂਹ ਪਈ ਜਾਣਾ ਵਾ, ਛੱਤਾਂ ਵੀ ਕਿੰਨਾ ਕੁ ਟਾਈਮ ਉਹਨੂੰ ਰੋਕ ਕੇ ਰੱਖ ਸਕਦੀਆਂ ਨੇ। ਤਾਂ ਸਾਨੂੰ ਹਲਕੇ ਦੇ ਵੱਖ-ਵੱਖ ਪਿੰਡਾਂ ਚੋਂ ਡਿਮਾਂਡ ਆਉਣ ਲੱਗੀ ਕਿ ਬਹੁਤ ਘਰ ਇਦਾਂ ਦੇ ਨੇ ਜਿਨ੍ਹਾਂ ਦੀਆਂ ਛੱਤਾਂ ਚੋ ਰਹੀਆਂ ਨੇ। ਤਾਂ ਸਮੁੱਚੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਜਿਹੜੇ ਸੁਖਬੀਰ ਸਿੰਘ ਬਾਦਲ, ਜੋ ਕਿ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਜੋ ਪਰਿਵਾਰ ਆ, ਜਿਵੇਂ ਕਿ ਪਹਿਲਾਂ ਵੀ ਅਕਾਲੀ ਦਲ ਲੋਕਾਂ ਦੀ ਸੇਵਾ ਕਰਦਾ ਆਇਆ ਵਾ, ਹੁਣ ਵੀ ਅਕਾਲੀ ਦਲ ਹੀ ਆਪਣੀ ਇੱਕੋ ਇੱਕ ਖੇਤਰੀ ਪਾਰਟੀ ਆ ਜਿਹੜੀ ਲੋਕਾਂ ਦੀ ਸੇਵਾ ਕਰ ਰਹੀ ਹੈ, ਚਾਹੇ ਉਹ ਤਰਪਾਲਾਂ ਹੋਣ, ਚਾਹੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਕੋਈ ਡੰਗਰਾਂ ਦਾ, ਪਸ਼ੂਆਂ ਦਾ ਅਚਾਰ ਹੋਵੇ, ਚਾਹੇ ਉੱਥੇ ਕੋਈ ਰਾਹਤ ਸਮੱਗਰੀ ਹੋਵੇ। ਠੀਕ ਆ, ਹੋਰ ਬਹੁਤ ਸੰਸਥਾਵਾਂ ਲੱਗੀਆਂ ਹੋਈਆਂ ਨੇ, ਪਰ ਇਸ ਹਲਕੇ ਦਾਖੇ ਤੋਂ ਇਹਨਾਂ ਪਿੰਡਾਂ ਦੇ ਵਿੱਚ ਅਸੀਂ ਆਪਦਾ ਮੁੱਢਲਾ ਫਰਜ਼ ਸਮਝਦੇ ਹਾਂ ਕਿ ਕਿਸੇ ਵੀ ਵੀਰ ਭੈਣ ਦਾ ਆਰਜੀ ਤੌਰ ਤੇ ਅਸੀਂ ਹੱਲ ਕਰਕੇ ਦਈਏ, ਤਾਂ ਕਿ ਇਹਨਾਂ ਜਿਹੜਾ ਇਹ ਗੰਦਾ ਮੌਸਮ ਹੈ ਇੰਨਾ, ਇਹਦੇ ਵਿੱਚ ਹੋਰ ਨੁਕਸਾਨ ਨਾ ਹੋ ਸਕੇ। ਤਾਂ ਅਸੀਂ ਤਰਪਾਲਾਂ ਲੈ ਕੇ ਆਏ ਹਾਂ। ਜਗਦੀਪ ਵੀਰ ਉਹਨਾਂ ਨੇ ਸਾਨੂੰ ਦੱਸਿਆ ਕਿ ਪਿੰਡ ਦੇ ਵਿੱਚ ਕਾਫੀ ਘਰਾਂ ਦੇ ਵਿੱਚ ਸਮੱਸਿਆ ਵਾ, ਤੇ ਉਹ ਅਸੀਂ ਦੇਖ ਵੀ ਸਕਦੇ ਹਾਂ ਇੱਥੇ ਆ ਕੇ ਵੀ ਤੁਸੀਂ ਵੱਡੀ ਗਿਣਤੀ 'ਚ ਇੱਥੇ ਆਏ ਹੋ।
ਅਸੀਂ ਲਿਸਟ ਬਣਾਵਾਂਗੇ ਤੇ ਮੈਂ ਹੁਣ ਹੋਰ ਵੀ ਮੁੰਡੇ ਭੇਜੇ ਆ ਮੁੱਲਾਂਪੁਰ, ਰੋਲ ਮੰਗਾਏ ਆ, ਤੇ ਮੈਂ ਤੁਹਾਨੂੰ ਭਰੋਸਾ ਦਵਾਉਣਾ ਵਾ ਵੀ ਕੋਈ ਵੀ ਮਤਲਬ ਘਰ ਜਿਹੜਾ ਚੋਂਦਾ ਵਾ, ਉਹ ਤਰਪਾਲ ਤੋਂ ਬਿਨਾਂ ਨਹੀਂ ਰਹੂਗਾ, ਚਾਹੇ ਬੇਸ਼ੱਕ ਦੀ ਸਾਨੂੰ ਦੋ ਵਾਰ, ਤਿੰਨ ਵਾਰ, ਚਾਰ ਵਾਰ ਇੱਥੇ ਆਉਣਾ ਪਵੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੱਦਾਂ ਦੀ ਵੀ ਇੱਥੋਂ ਕੋਈ ਮੰਗ ਰਹੂਗੀ ਸ਼੍ਰੋਮਣੀ ਅਕਾਲੀ ਦਲ ਤੇ, ਅਸੀਂ ਇੱਥੇ ਉਸ ਨੂੰ ਪੂਰੀ ਕਰਾਂਗੇ। ਤੇ ਤੁਸੀਂ ਆਏ ਹੋ, ਹੁਣ ਇਹ ਇਹਨਾਂ ਦੀ ਜਿਹੜੀ ਟੀਮ ਆ, ਇਹ ਕਟਿੰਗ ਕਰਕੇ ਤਰਪਾਲਾਂ ਆਪਦੇ ਆਪਦੇ ਤੁਸੀਂ ਸਾਈਜ਼ ਦੇ ਅਕੋਰਡਿੰਗ, ਜਿੱਡੇ ਜਿੱਡੇ ਤੁਸੀਂ ਕਮਰੇ, ਤੁਹਾਡੇ ਕਮਰੇ ਨੇ, ਤਾਂ ਕਿ ਵੇਸਟ ਨਾ ਹੋਵੇ, ਕਿਉਂਕਿ ਇਹਦੀ ਡਿਮਾਂਡ ਬਹੁਤ ਵਧੀ ਹੋਈ ਆ ਪਿੱਛੇੋਂ, ਦੁਕਾਨਾਂ ਤੇ ਸਪਲਾਈ ਪੂਰੀ ਨਹੀਂ ਹੋ ਰਹੀ। ਹੁਣ ਵੀ ਇਹ ਮੈਂ ਜੋਧਾਂ ਤੋਂ ਮੰਗਾਈ ਆ, ਹੁਣ ਮੁੱਲਾਂਪੁਰ ਗਿਆ ਵਾ ਮੁੰਡਾ ਲੈਣ। ਤਾਂ ਕਰਕੇ ਇੰਨੀਆਂ ਹੀ ਮੇਰੀਆਂ ਬੇਨਤੀਆਂ ਨੇ, ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਚੀਜ਼ ਆਈ ਆ ਜਾਂ ਹੋਰ ਵੀ ਆਉਂਦੀ ਆ, ਜਿੰਨੇ ਵੀ ਖੜੇ ਹੋ, ਚਾਚੇ ਲੱਗਦੇ ਹੋ, ਤਾਏ ਲੱਗਦੇ ਹੋ, ਤਾਈਆਂ ਤਾਈਆਂ, ਸਾਰਿਆਂ ਨੂੰ ਇਹੀ ਬੇਨਤੀ ਆ, ਕਿਸੇ ਨੇ ਇੱਕ ਦੂਜੇ ਨਾਲ ਨਾ ਬਈ ਗੁੱਸਾ ਗਿਲਾ ਨਹੀਂ ਰੱਖਣਾ। ਦੇਖੋ, ਸਾਰਿਆਂ ਤੇ ਪਿਆ ਹੋਇਆ ਵਕਤ, ਜਿੰਨੇ ਜੋਗਾ ਮੈਂ ਹੈਗਾ ਬਈ ਸਾਰਾ ਕੁਝ ਕਰਕੇ ਜਾਊਂਗਾ ਬਈ ਕੱਟ ਕੇ ਆਪਦਾ ਦੋ ਬੰਦਿਆਂ ਦੀ ਜਿਨ੍ਹਾਂ ਦੀ ਮੈਂ ਡਿਊਟੀ ਲਾਊਂਗਾ, ਠੀਕ ਆ ਬਾਵੇ? ਕਿਸੇ ਨਾਲ ਕੋਈ ਵਿਤਕਰਾ ਨਹੀਂਗਾ ਬਈ ਐਵੇਂ ਹੀ, ਚਾਹੇ ਕੋਈ ਸਾਡੇ ਕੋਲ ਨਹੀਂ ਕਿਹੜਾ ਮਰਜ਼ੀ ਆ, ਚਾਹੇ ਚੰਗਾ ਸਾਡੇ ਲਈ ਚਾਹੇ ਮਾੜਾ, ਠੀਕ ਆ, ਸਾਨੂੰ ਕੋਈ ਉਹ ਨਹੀਂ ਹੈਗਾ ਬਈ ਐ ਨਾ ਹੋਵੇ ਬਈ ਉਹ ਕਹੇ ਮੈਨੂੰ ਨਹੀਂ ਚੀਜ਼, ਸਾਰਿਆਂ ਨੂੰ ਹੀ ਮਿਲੂਗੀ, ਬਸ ਕੱਲੇ ਕੱਲੇ ਘਰ ਪਹੁੰਚ ਜੂ, ਠੀਕ ਆ ਚਾਚਾ?
ਬਾਈ, ਇਦਾਂ ਦੇ ਟਾਈਮ 'ਚ ਪਾਰਟੀ ਬਾਜੀ ਦੇਖਣਾ ਵੀ ਕਿਹਨੂੰ ਕਿੱਦਾਂ ਦੀ ਲੋੜ ਆ।
ਵਧੀਆ, ਤੂੰ ਦੇ ਦੋ, ਤੂੰ ਰਹਿਣ ਦੋ।
ਮੈਂ ਹੁਣ ਆਪਾਂ ਐਵੇਂ ਕਹਿ ਦਈਏ, ਹੁਣ ਜਦੋਂ ਇਹ ਐ ਨਹੀਂ ਹੈਗਾ ਵੀ ਕੱਟਣਗੇ ਅੱਜ, ਕਹਿਣਗੇ ਵੀ ਕੱਲ ਨੂੰ, ਅੱਜ ਹੀ ਤੁਹਾਨੂੰ ਕਟਾ ਕੇ।
ਕੋਈ ਨਹੀਂ, ਅੱਜ ਕੱਟੀਆਂ ਫੇਰ ਕੱਟੀਆਂ, ਉਹ ਤਾਂ ਗੱਲ ਹੀ ਨਹੀਂ ਕੋਈ।
ਕਟਾ ਕੇ ਅੱਜ ਹੀ ਪਹੁੰਚਦੀਆਂ ਸਾਰਿਆਂ ਦੇ ਘਰੇ, ਹੁਣੀ ਹੋ ਜਾਣਾ ਘੰਟੇ ਦੋ ਚ।
ਹਾਂ।
ਇੱਕ ਦੋ ਦਿਨਾਂ ਤੱਕ ਫੇਰ ਜਦੋਂ ਕਿਤੇ ਲੋੜ ਹੋਊਗੀ, ਅਸੀਂ ਫੇਰ ਹਾਜ਼ਰ ਹਾਂ, ਕੋਈ ਗੱਲ ਨਹੀਂ।
ਬਾਕੀ ਜਿਨ੍ਹਾਂ ਦੇ ਰਾਸ਼ਨ ਰੂਸ਼ਨ ਦੀ ਸਮੱਸਿਆ ਹੈਗੀ ਆ, ਉਹ ਮੈਂ ਦੱਸਤੀ, ਠੀਕ ਆ। ਮੈਂ ਹੁਣ ਇਹਨਾਂ ਨੂੰ ਨਾਮ ਲੈ ਲੈਣਾ ਇੱਕ ਬੰਦੇ ਤੋਂ, ਠੀਕ ਆ।
ਉਹ ਵੀ ਲਿਸਟ ਬਣ ਜੂਗੀ ਕੋਈ।
ਤੁਸੀਂ ਦੱਸ ਦਿਓ, ਉਹ ਲਿਸਟ ਮੇਰੇ ਕੋਲ ਆ ਜਾਊ, ਉਹ ਮੈਂ ਆਪੇ ਕਰ, ਠੀਕ ਆ ਜੀ।
ਠੀਕ ਆ।
ਕੋਈ ਤੁਸੀਂ।